ਤੁਹਾਨੂੰ ਉਹਨਾਂ ਨੇ ਆਪਸ਼ਨ ਨਹੀਂ ਦਿੱਤੀ ਸੀ ਵੀ ਜੇ ਇਹਨੂੰ ਬਾਂਹ ਨੂੰ ਕੱਟ ਦਈਏ?
ਦਿੱਤਾ ਜੀ, ਕੁਛ ਵੀ ਨਹੀਂ ਦਿੱਤਾ। ਜਿੰਨੇ ਪੈਸੇ ਸੀ ਮੈਂ ਸਾਰੇ ਲਾਤੇ ਆ, ਹੁਣ ਮੇਰੇ ਕੋਲ ਇੱਕ ਰੁਪਈਆ ਨਹੀਂ ਹੈਗਾ ਉੱਤੇ ਲਾਉਣ ਨੂੰ, ਇਸ ਕਰਕੇ ਮੈਂ ਇੱਥੇ ਆਈ ਹਾਂ।
ਵੀਹ ਸੌ ਇੱਕੀ ਦੀਆਂ ਤੁਸੀਂ ਇਹਦੇ ਕੀਮੋ ਲਵਾ ਰਹੇ ਹੋ।
ਸਾਰੀਆਂ ਮੁੱਲ ਹੀ ਆਈਆਂ, ਸਾਨੂੰ ਕੋਈ ਸਰਕਾਰੀ ਚੋਂ ਇੱਕ ਵੀ ਦਵਾਈ ਨਹੀਂ ਦਿੰਦੇ ਸੀ, ਸਾਰੀਆਂ ਮੁੱਲ ਲੈ ਕੇ ਆਉਂਦੇ ਸੀ।
ਆ ਪੱਥਰ ਵਾਂਗੂ ਆ ਪੱਥਰ ਬਣ ਗਈ ਬਾਂਹ, ਮਾੜਾ ਜਿਹਾ ਵੀ ਟੱਚ ਕਰਦੇ ਦਰਦ ਮੰਨਦਾ ਬੱਚਾ। ਕੈਂਸਰ ਆ ਡਾਕਟਰ ਕਹਿੰਦੇ। ਇਹਦੇ ਵਾਲ ਵਗੈਰਾ ਸਾਰਾ ਝੜ ਗਏ ਸੀ।
ਹਾਂਜੀ, ਸਾਰੇ ਝੜ ਕੇ ਦੁਬਾਰਾ ਆਏ।
ਕੋਈ ਗੱਲ ਨਹੀਂ ਹਰਪ੍ਰੀਤ, ਤੂੰ ਠੀਕ ਹੋ ਜਾਣਾ। ਅੱਛਾ, ਬਾਬਾ ਜੀ ਨੇ ਠੀਕ ਕਰ ਦੇਣਾ ਮੇਰੇ ਪੁੱਤ ਨੂੰ। ਨਿੱਕੇ ਜਿਹੇ ਹਰਪ੍ਰੀਤ ਦੇ ਜੇ ਕਰਮਾਂ ਦੀ ਅਸੀਂ ਗੱਲ ਕਰੀਏ ਵੀ ਇਹਦੇ ਇਹੋ ਜਿਹੇ ਕਿਹੜੇ ਕਰਮ ਸੀਗੇ ਜਿਹੜੀ ਇਹਨੂੰ ਇੰਨੀ ਛੋਟੀ ਉਮਰ ਦੇ ਵਿੱਚ ਐਡੀ ਵੱਡੀ ਤਕਲੀਫ ਦਾ ਸਾਹਮਣਾ ਕਰਨਾ ਪਿਆ ਰਿਹਾ। ਭੈਣ ਦੱਸਦੀ ਹੈ, ਵੀਰਾ ਦੱਸਦਾ ਵੀ ਕੋਈ ਜਗ੍ਹਾ ਨਹੀਂ ਛੱਡੀ ਜਿੱਥੋਂ ਮਦਦ ਨਾ ਲਈ ਹੋਵੇ।
ਖੁਦ ਐਮ ਐਲ ਏ ਦੀ ਕੋਠੀ ਸਾਡੇ ਘਰ ਦੇ ਨਾਲ ਜੀ, ਸਭ ਨੂੰ ਪਤਾ ਉਹਨਾਂ ਨੂੰ ਵੀ ਇਹਨਾਂ ਦਾ ਬੱਚਾ ਬਿਮਾਰ ਆ, ਪਰ ਕਿਸੇ ਨੇ ਆ ਕੇ ਆਈ ਨਹੀਂ ਕਿਹਾ ਵੀ ਅਸੀਂ ਤੁਹਾਡੀ ਸਹਾਇਤਾ ਕਰਾ ਦਿੰਦੇ ਹਾਂ, ਤੁਹਾਡਾ ਆਪਰੇਸ਼ਨ ਕਰਾ ਦਿੰਦੇ ਹਾਂ।
ਜੀ। ਮੰਨ ਲਓ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ ਕਦੇ।
ਕੋਈ ਨਹੀਂ ਹੈਲਪ ਕਰਦਾ।
ਪੂਜਾ ਭੈਣ ਨੂੰ ਐ ਸੀ ਮੇਰਾ ਪੁੱਤ ਗੱਭਰੂ ਹੋ ਗਿਆ, ਪੜ੍ਹਾਉਂਗੀ ਲਿਖਾਉਂਗੀ, ਵੱਡਾ ਅਫਸਰ ਬਣਾਉਂਗੀ, ਪਰ ਉਹਨੂੰ ਕੀ ਪਤਾ ਸੀ ਜਿਨ੍ਹਾਂ ਅਫਸਰਾਂ ਦੇ ਘਰਾਂ 'ਚ ਮੈਂ ਪੋਚੇ ਲਾਉਣੀ ਆ, ਉਹਨਾਂ ਅਫਸਰਾਂ ਨੇ ਹੀ ਤਾਂ ਮੇਰੇ ਪੁੱਤ ਦੇ ਘਰ ਸਰੀਰ ਦੇ ਵਿੱਚ ਜ਼ਹਿਰ ਘੋਲਤੀ ਆ।
ਕੁਛ ਨਹੀਂ ਕਰਦੇ।
ਆਈ।
ਨਹੀਂ ਦੱਬਦਾ ਨਹੀਂ ਪੁੱਤ, ਮੈਂ ਦੇਖਦਾ ਹੀ ਆ ਕੈੜਾ ਕਿੰਨਾ ਕਾ। ਕੀ ਨਾਮ ਪੁੱਤ ਤੇਰਾ?
ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ। ਹੈਲੋ ਹਰਪ੍ਰੀਤ, ਕੀ ਹਾਲ ਨੇ? ਕਿਹੜੀ ਕਲਾਸ 'ਚ ਪੜ੍ਹਦਾ?
ਦੂਜੀ।
ਦੂਜੀ ਕਲਾਸ 'ਚ। ਕੀ ਬਣਨਾ ਵੱਡਾ ਹੋ ਕੇ?
ਫੌਜੀ।
ਫੌਜੀ ਬਣਨਾ ਮੇਰੇ ਪੁੱਤ ਨੇ। ਠੀਕ ਆ। ਹਰਪ੍ਰੀਤ, ਤੁਹਾਨੂੰ ਕਦੋਂ ਪਤਾ ਲੱਗਿਆ ਆ ਬਿਮਾਰੀ ਬਾਰੇ?
ਇਹਦੀ ਬਾਂਹ ਨਾ ਦਰਦ ਹੁੰਦੀ ਸੀ ਕਾਫੀ ਜੀ, ਮੋਢਾ ਬਿਲਕੁਲ ਨੋਰਮਲ ਸੀਗਾ, ਵੀ ਦਰਦ ਹੁੰਦੀ ਸੀਗੀ। ਅਸੀਂ ਸੋਚਿਆ ਸ਼ਾਇਦ ਸਕੂਲ ਜਾਂਦਾ ਬੱਚਾ ਡਿੱਗ ਜਾਂਦਾ ਹੈਗਾ ਕਿ ਸੱਟ ਸੁੱਟ ਵੱਜ ਗਈ ਹੋਣੀ ਆ।
ਹੂੰ ਹੂੰ
ਅਸੀਂ ਇੱਦਾਂ ਹੀ ਵੀ ਡਾਕਟਰ ਨੂੰ ਦਿਖਾਉਣ ਚਲੇ ਗਏ।
ਹੂੰ
ਡਾਕਟਰ ਕਹਿੰਦੇ ਵੀ ਕੁਛ ਨਹੀਂ, ਉਹ ਕਹਿੰਦੇ ਰੇਸ਼ਾ ਰੂਸ਼ਾ ਪੈ ਗਿਆ ਹੋਣਾ, ਤੁਸੀਂ ਵੀ ਦਾਖਲ ਕਰਵਾ ਦਿਓ।
ਇੱਧਰ ਸੇ ਨਿਕਲਣਾ ਨਹੀਂ।
ਅਸੀਂ ਦਾਖਲ ਨਹੀਂ ਕਰਵਾਇਆ ਹੈਗਾ।
ਹੂੰ
ਫਿਰ ਹੌਲੀ ਹੌਲੀ ਕਰਦੇ ਕਰਦੇ ਫਿਰ ਅਸੀਂ ਹੱਡੀਆਂ ਵਾਲੇ ਡਾਕਟਰ ਨੂੰ ਦਿਖਾਇਆ। ਹੱਡੀਆਂ ਵਾਲੇ ਡਾਕਟਰ ਨੇ ਐਕਸਰਾ ਕਰਵਾਇਆ, ਐਕਸਰੇ 'ਚ ਕੁਛ ਨਹੀਂ ਆਇਆ ਹੈਗਾ, ਵੀ ਨੋਰਮਲ ਮੋਢਾ ਹੀ ਆਇਆ।
ਹੂੰ
ਫਿਰ ਉਹ ਕਹਿੰਦੇ ਤੁਸੀਂ ਐਮ ਆਰ ਆਈ ਕਰਾਓ।
ਹੂੰ
ਜਦੋਂ ਅਸੀਂ ਐਮ ਆਰ ਆਈ ਕਰਾਈ, ਐਮ ਆਰ ਆਈ 'ਚ ਸਾਨੂੰ ਪਤਾ ਲੱਗਿਆ ਵੀ ਇਹਦੀ ਗੰਢ ਬਣ ਗਈ ਕੈਂਸਰ ਦੀ।
ਅੱਛਾ, ਨਹੀਂ ਉਸ ਤੋਂ ਬਾਅਦ ਕੈਂਸਰ ਕਿਹਨੇ ਕਿਹਾ ਤੁਹਾਨੂੰ?
ਇਹ ਫਰੀਦਕੋਟ ਵਾਲਿਆਂ ਨੇ।
ਸ਼ਰਟ ਬੜੀ ਸ਼ਰਟ ਬੜੀ ਸੋਹਣੀ ਪਾਈ ਆ ਓਏ। ਹੈਂ ਹਰਪ੍ਰੀਤ, ਸ਼ਰਟ ਬੜੀ ਸੋਹਣੀ ਪਾਈ ਆ।
ਹਰਪ੍ਰੀਤ ਨੂੰ ਕੱਢ ਕੇ ਦਿਓ ਯਾਰ ਦੋ ਤਿੰਨ ਸ਼ਰਟਾਂ ਪੈਂਟਾਂ ਵਧੀਆ ਜੀਆਂ ਇਹੋ ਜਿਹੀਆਂ ਕਢਵਾ ਕੇ ਦਿਓ। ਵੀਹ ਸੌ ਇੱਕੀ ਦਾ ਡਿਟੈਕਟ ਹੋਇਆ, ਇੰਨੇ ਟਾਈਮ ਦਾ ਡਿਟੈਕਟ ਹੋਇਆ ਹੋਇਆ ਵਾ।
ਹਾਂਜੀ, ਫਿਰ ਇਹਦੇ ਕੀਮੋਥੈਰੇਪੀ ਲੱਗੀ ਕਰਕੇ ਜ਼ਿਆਦਾ ਕਮਜ਼ੋਰ ਹੋ ਗਿਆ ਸੀ ਜੀ, ਵਾਲ ਸਾਰੇ ਝੜ ਗਏ ਸੀ ਸਿਰ ਵਿੱਚ।
ਕਮਜ਼ੋਰਾ ਬਹੁਤ ਹੋ ਗਿਆ।
ਨਹੀਂ, ਇਹ ਜਗ੍ਹਾ ਤੇ ਕੀਮੋ ਦਾ ਮਸਲਾ ਹੀ ਨਹੀਂ ਸੀ, ਇਹ ਤਾਂ ਇਹਨਾਂ ਨੂੰ ਮੈਨੂੰ ਲੱਗਦਾ ਐਂਪੂਟੇਟ ਕਰ ਦੇਣਾ ਚਾਹੀਦਾ ਸੀ ਉਹਦੇ।
ਆਪਰੇਟ ਵੀ ਹੋ ਸਕਦਾ ਸੀ ਇਹ ਤਾਂ। ਹਾਂ।
ਸਰਜਨ ਸਵੈਲਿੰਗ ਹੋਈ ਜਾਂਦੀ ਨਾ।
ਤੁਹਾਨੂੰ ਉਹਨਾਂ ਨੇ ਆਪਸ਼ਨ ਨਹੀਂ ਦਿੱਤੀ ਸੀ ਵੀ ਜੇ ਇਹਨੂੰ ਬਾਂਹ ਨੂੰ ਕੱਟ ਦਈਏ?
ਕੁਛ ਵੀ ਨਹੀਂ ਦਿੱਤਾ ਜੀ, ਕੁਛ ਵੀ ਨਹੀਂ ਦਿੱਤਾ।
ਨਹੀਂ।
ਜਿੰਨੇ ਪੈਸੇ ਸੀ ਮੈਂ ਸਾਰੇ ਲਾਤੇ ਆ, ਹੁਣ ਮੇਰੇ ਕੋਲ ਇੱਕ ਰੁਪਈਆ ਨਹੀਂ ਹੈਗਾ ਉੱਤੇ ਲਾਉਣ ਨੂੰ, ਇਸ ਕਰਕੇ ਮੈਂ ਇੱਥੇ ਆਈ ਹਾਂ।
ਵੀਹ ਸੌ ਇੱਕੀ ਦੀਆਂ ਤੁਸੀਂ ਇਹਦੇ ਕੀਮੋ ਲਵਾ ਰਹੇ ਹੋ।
ਸਾਰੀਆਂ ਮੁੱਲ ਹੀ ਆਈਆਂ, ਸਾਨੂੰ ਕੋਈ ਸਰਕਾਰੀ ਚੋਂ ਇੱਕ ਵੀ ਦਵਾਈ ਨਹੀਂ ਦਿੰਦੇ ਸੀ, ਸਾਰੀਆਂ ਮੁੱਲ ਲੈ ਕੇ ਆਉਂਦੀ ਸੀ। ਮੈਂ ਘਰਾਂ 'ਚ ਖੁਦ ਕੰਮ ਕਰਦੀ ਹਾਂ। ਮੇਰਾ ਇਹਦਾ ਪਿਓ ਆ ਜਿਹੜੀ ਪਹਿਲਾਂ ਮੁੱਕਿਆ ਹੋਇਆ ਸੀ, ਮੈਂ ਦੂਜੀ ਥਾਂ ਤੇ ਬੈਠੀ ਆ।
ਧੰਨਵਾਦ ਤੇਰਾ ਵੀ ਬਾਈ ਯਾਰ, ਫਿਰ ਬਹੁਤ ਧੰਨਵਾਦ ਆ ਬਾਈ।
ਅੱਠ ਮਹੀਨੇ ਸੀ ਜਦੋਂ ਇਹਦਾ ਡੈਡੀ ਮੁੱਕ ਗਿਆ ਸੀ, ਉਸ ਤੋਂ ਬਾਅਦ ਇਹਨਾਂ ਨੇ ਸਾਰੀ ਸੁਣਵਾਈ ਕੀਤੀ ਹੈ, ਜਿੱਥੇ ਵੀ ਕਹਿ ਦਿੰਦੇ ਉੱਥੇ ਲੈ ਕੇ ਨਾਲ ਭੱਜਦੇ ਆ ਮੇਰੇ।
ਇਹ ਸਾਰਾ ਟ੍ਰੀਟਮੈਂਟ ਕਿੱਥੋਂ ਚੱਲਿਆ ਭੈਣੇ ਜ਼ਿਆਦਾ?
ਫਰੀਦਕੋਟ ਮੈਡੀਕਲ ਤੋਂ ਚੱਲੇ ਹਾਂਜੀ।
ਮੈਡੀਕਲ ਕਾਲਜ ਤੋਂ। ਤੇ ਉੱਥੋਂ ਤੁਹਾਨੂੰ ਫ੍ਰੀ ਦੇ ਵਿੱਚ ਕੋਈ ਹੈਲਪ ਨਹੀਂ ਮਿਲੀ?
ਕੁਛ ਵੀ ਨਹੀਂ ਮਿਲਿਆ ਜੀ।
ਇਹਦਾ ਕੋਈ ਕਾਰਡ ਬਣਿਆ ਹੋਵੇ ਪੰਜ ਲੱਖ ਵਾਲਾ ਜਾਂ ਹੋਰ?
ਪੰਜ ਲੱਖ ਵਾਲਾ ਕਾਰਡ ਬਣਿਆ, ਉਹ ਇੱਕ ਵਾਰੀ ਚਾਲੂ ਕੀਤਾ, ਬਸ ਸਿਰਫ ਪੰਜ ਬੋਤਲਾਂ ਦਿੱਤੀਆਂ ਮੈਨੂੰ, ਹੋਰ ਕੁਛ ਨਹੀਂ ਦਿੱਤਾ ਜੀ।
ਬਾਕੀ ਸਾਰਾ ਪੇ ਕੀਤਾ ਤੁਸੀਂ।
ਬਾਕੀ ਸਾਰਾ ਪੇ ਕੀਤਾ।
ਇਹਦੇ ਵਾਲ ਵਗੈਰਾ ਸਾਰਾ ਝੜ ਗਏ ਸੀ।
ਹਾਂਜੀ, ਸਾਰੇ ਝੜ ਕੇ ਦੁਬਾਰੋਂ ਆਏ।
ਕੋਈ ਗੱਲ ਨਹੀਂ ਹਰਪ੍ਰੀਤ, ਤੂੰ ਠੀਕ ਹੋ ਜਾਣਾ। ਅੱਛਾ, ਬਾਬਾ ਜੀ ਨੇ ਠੀਕ ਕਰ ਦੇਣਾ ਮੇਰੇ ਪੁੱਤ ਨੂੰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਪਾਂ ਕਈ ਵਾਰੀ ਗੱਲ ਕਰਦੇ ਆਂ ਕਰਮਾਂ ਦੀ, ਕਈ ਵਾਰੀ ਆਪਾਂ ਗੱਲ ਕਰਦੇ ਆਂ ਕਰਮਾਂ ਦੇ ਵਿੱਚ ਸਾਡੇ ਜਿਹੜੀਆਂ ਦੁੱਖ ਤਕਲੀਫਾਂ ਲਿਖੀਆਂ, ਸੁੱਖ ਸਹੂਲਤਾਂ ਲਿਖੀਆਂ ਉਹਨਾਂ ਦੀ। ਪਰ ਨਿੱਕੇ ਜਿਹੇ ਹਰਪ੍ਰੀਤ ਦੇ ਜੇ ਕਰਮਾਂ ਦੀ ਅਸੀਂ ਗੱਲ ਕਰੀਏ ਵੀ ਇਹਦੇ ਇਹੋ ਜਿਹੇ ਕਿਹੜੇ ਕਰਮ ਸੀਗੇ ਜਿਹਦੀ ਇਹਨੂੰ ਇੰਨੀ ਛੋਟੀ ਉਮਰ ਦੇ ਵਿੱਚ ਐਡੀ ਵੱਡੀ ਤਕਲੀਫ ਦਾ ਸਾਹਮਣਾ ਕਰਨਾ ਪੈ ਰਿਹਾ। ਹਰਪ੍ਰੀਤ ਦੀ ਤੁਸੀਂ ਦੇਖੋ ਬਾਂਹ ਫੁੱਲ ਕੇ ਕਿੱਡੀ ਵੱਡੀ ਹੋਈ ਪਈ ਆ, ਆ ਪੱਥਰ ਵਾਂਗੂ ਆ ਪੱਥਰ ਬਣ ਗਈ ਬਾਂਹ। ਮਾੜਾ ਜਿਹਾ ਵੀ ਟੱਚ ਕਰਦੇ ਦਰਦ ਮੰਨਦਾ ਬੱਚਾ। ਕੈਂਸਰ ਆ ਡਾਕਟਰ ਕਹਿੰਦੇ। ਮਾਂ ਪਿਓ ਗਰੀਬ ਆ, ਮਜ਼ਦੂਰ ਆ, ਦਿਹਾੜੀ ਕਰਕੇ ਮਜ਼ਦੂਰੀ ਕਰਕੇ ਬੱਚੇ ਨੂੰ ਪਾਲ ਰਿਹਾ। ਲੋਕਾਂ ਦੇ ਘਰੇ ਝਾੜੂ ਪੋਚੇ ਲਾ ਕੇ ਆਪਣੇ ਬੱਚੇ ਦਾ ਇਲਾਜ ਕਰਾ ਰਹੀ ਹੈ ਭੈਣ। ਸ਼੍ਰੀ ਮੁਕਤਸਰ ਸਾਹਿਬ ਤੋਂ ਆਏ ਆ। ਤੁਹਾਡਾ ਕੀ ਨਾਮ ਭੈਣੇ?
ਮੇਰਾ ਨਾਮ ਪੂਜਾ ਜੀ।
ਪੂਜਾ ਭੈਣੇ, ਰੋ ਨਾ ਭੈਣੇ, ਕੋਈ ਨਾ। ਤੇਰਾ ਕੀ ਨਾਮ ਵੀਰੇ? ਕਾਲਾ ਸਿੰਘ। ਕਾਲਾ ਸਿੰਘ ਤੇ ਪੂਜਾ ਕੌਰ ਆਪਣੇ ਬੱਚੇ ਹਰਪ੍ਰੀਤ ਸਿੰਘ ਦੀ ਆਉਣ ਵਾਲੀ ਜ਼ਿੰਦਗੀ ਦੇ ਵਾਸਤੇ ਪਿਛਲੇ ਕਰੀਬ ਤਿੰਨ ਸਾਲਾਂ ਤੋਂ ਲੜਾਈ ਲੜ ਰਹੇ ਆ। ਵੀਹ ਸੌ ਇੱਕੀ ਤੋਂ ਕੀਮੋਥੈਰੇਪੀਆਂ ਚੱਲ ਰਹੀਆਂ ਹਰਪ੍ਰੀਤ ਦੀਆਂ। ਬਾਂਹ ਦੇ ਉੱਤੇ ਕੈਂਸਰ ਦੀ ਸਮੱਸਿਆ ਆਈ ਸੀ, ਇੱਕ ਵਾਰੀ ਛੋਟੀ ਜਿਹੀ ਗੱਠ ਬਣੀ ਸੀ, ਗੱਠ ਵੱਧਦੀ ਵੱਧਦੀ ਵੱਡੀ ਹੋ ਗਈ। ਪਹਿਲਾਂ ਆਮ ਦਵਾਈਆਂ ਲੈਂਦੇ ਰਹੇ ਵੀ ਚੱਲ ਮਾੜੀ ਮੋਟੀ ਗੱਠ ਆ। ਜਦੋਂ ਐਮ ਆਰ ਆਈ ਕਰਾਈ ਤਾਂ ਐਮ ਆਰ ਆਈ the report ਦੇ ਵਿੱਚ ਆਇਆ ਵੀ ਇਹ ਤਾਂ ਕੋਈ ਹੋਰ ਪ੍ਰੋਬਲਮ ਆ, ਗੱਠ ਜ਼ਿਆਦਾ ਵੱਡੀ ਆ। ਤਾਂ ਜਦ ਅਗਲਾ ਟੈਸਟ ਕਰਾਇਆ ਤਾਂ ਪਤਾ ਲੱਗਿਆ ਕੈਂਸਰ ਆ। ਤਾਂ ਡਾਕਟਰਾਂ ਨੇ ਕੀਮੋਥੈਰੇਪੀਆਂ ਸ਼ੁਰੂ ਕਰਤੀਆਂ। ਇਕਲੌਤਾ ਪੁੱਤ ਆ, ਇੱਕੋ ਇੱਕ ਪੁੱਤ ਆ ਇਸ ਗਰੀਬ ਜੋੜੇ ਦਾ। ਤੇ ਤਿੰਨ ਸਾਲ ਹੋ ਚੱਲੇ ਨੇ, ਭੈਣ ਦੱਸਦੀ ਹੈ, ਵੀਰਾ ਦੱਸਦਾ ਵੀ ਕੋਈ ਜਗ੍ਹਾ ਨਹੀਂ ਛੱਡੀ ਜਿੱਥੋਂ ਮਦਦ ਨਾ ਲਈ ਹੋਵੇ, ਜਿੱਥੇ ਕੰਮ ਕਰ ਕਰਕੇ, ਮਿਹਨਤਾਂ ਕਰ ਕਰਕੇ ਪੈਸੇ ਨਾ ਡਾਕਟਰਾਂ ਦੇ ਢਿੱਡ ਨਾ ਭਰੇ ਹੋਣ। ਪਰ ਅਖੀਰ ਹੁਣ ਪੈਸਾ ਵੀ ਕੋਲੇ ਕੁਝ ਨਹੀਂ ਬਚਿਆ ਤੇ ਸਮੱਸਿਆ ਉਸ ਤੋਂ ਵੀ ਵੱਡੀ ਹੋ ਰਹੀ ਆ। ਤੇ ਹਰਪ੍ਰੀਤ ਨੂੰ ਮੈਂ ਪੁੱਛਿਆ ਵੀ ਤੂੰ ਵੱਡਾ ਹੋ ਕੇ ਕੀ ਬਣਨਾ? ਕਹਿੰਦਾ ਮੈਂ ਫੌਜੀ ਬਣਨਾ। ਤੇ ਇਹ ਸਾਡੇ ਦੇਸ਼ ਦਾ ਜਵਾਨ ਬਣਨਾ ਚਾਹੁੰਦਾ, ਫੌਜੀ ਬਣਨਾ ਚਾਹੁੰਦਾ। ਹਰਪ੍ਰੀਤ ਕਿਹੜੇ ਹੱਥ ਨਾਲ ਸਲੂਟ ਮਾਰੂਗਾ ਸਾਡੇ ਉਸ ਸਿਸਟਮ ਨੂੰ, ਸਾਡੇ ਉਸ ਪ੍ਰਸ਼ਾਸਨ ਨੂੰ, ਸਾਡੇ ਉਸ ਸਰਕਾਰਾਂ ਦਰਬਾਰਾਂ ਨੂੰ ਚਲਾਉਣ ਵਾਲਿਆਂ ਨੂੰ ਕਿਹੜੇ ਹੱਥ ਨਾਲ ਸਲੂਟ ਮਾਰੂਗਾ? ਇਸ ਬੱਚੇ ਲਈ ਅੱਜ ਪਝੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਇੰਨਾ ਵੀ ਨਹੀਂ ਕਰ ਪਾਈਆਂ ਸਾਡੀਆਂ ਸਰਕਾਰਾਂ ਵੀ ਇਹਨਾਂ ਨੂੰ ਇਲਾਜ ਮੁਫਤ ਮਿਲ ਸਕੇ।
ਖੁਦ ਐਮ ਐਲ ਏ ਦੀ ਕੋਠੀ ਸਾਡੇ ਘਰ ਦੇ ਨਾਲ ਜੀ।
ਜੀ।
ਸਭ ਨੂੰ ਪਤਾ ਉਹਨਾਂ ਨੂੰ ਵੀ ਇਹਨਾਂ ਦਾ ਬੱਚਾ ਬਿਮਾਰ ਹੈ, ਪਰ ਕਿਸੇ ਨੇ ਆ ਕੇ ਆਈ ਨਹੀਂ ਕਿਹਾ ਵੀ ਅਸੀਂ ਤੁਹਾਡੀ ਸਹਾਇਤਾ ਕਰਾ ਦਿੰਦੇ ਹਾਂ, ਤੁਹਾਡਾ ਆਪਰੇਸ਼ਨ ਕਰਾ ਦਿੰਦੇ ਹਾਂ, ਅਸੀਂ ਤੁਹਾਡੇ ਨਾਲ ਚੱਲ ਵੜਦੇ ਹਾਂ। ਬਿਲਕੁਲ ਨਹੀਂ ਜੀ, ਬਿਲਕੁਲ ਸਾਡੇ ਘਰ ਦੇ ਨਾਲ ਕੋਠੀ ਹੈ, ਕਿਰਾਏ 'ਤੇ ਰਹਿੰਦੇ ਹਾਂ, ਬਿਲਕੁਲ ਨਾਲ ਕੋਠੀ ਹੈ।
ਤੁਹਾਡਾ ਪਿੰਡ ਕਿਹੜਾ ਭੈਣੇ?
ਅਸੀਂ ਚਾ ਵੀ ਥਾਂ ਮੁਕਤਸਰ 'ਚ ਹੀ ਰਹਿੰਦੇ ਹਾਂ, ਉਹ ਚੱਕ ਪਿੰਡ ਪੈ ਜਾਂਦਾ ਹੈਗਾ, ਪਰ ਹੁਣ ਮੈਂ ਕਿਰਾਏ 'ਤੇ ਰਹਿਣ ਕਰਕੇ ਉੱਥੋਂ ਛੱਡ ਕੇ ਸ਼ਹਿਰ ਆ ਗਿਆ ਕਿ ਮੇਰੇ ਸਹੁਰਾ ਪਰਿਵਾਰ ਆ ਜਿਹੜਾ ਉਹ ਚੱਕ ਪਿੰਡ 'ਚ ਆ।
ਹੂੰ ਇਹਦੇ ਕਰਕੇ ਤੁਸੀਂ ਸ਼ਹਿਰ ਆ ਗਏ।
ਹਾਂਜੀ।
ਓਕੇ, ਤੇ ਸ਼ਹਿਰ 'ਚ ਫਿਰ ਤੁਸੀਂ ਕੰਮ ਕਰਦੇ ਹੋ ਘਰ?
ਹੁਣ ਹਾਂਜੀ, ਮੈਂ ਘਰਾਂ 'ਚ ਕੰਮ ਕਰਦੀ ਹਾਂ ਜੀ।
ਜੀ ਭੈਣੇ, ਮੰਨ ਲਓ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ ਕਦੇ?
ਕੋਈ ਨਹੀਂ ਹੈਲਪ ਕਰਦਾ ਜੀ। ਫਰੀਦਕੋਟ ਮੈਡੀਕਲ ਤੋਂ ਜ਼ਰੂਰ ਸਾਨੂੰ ਬਾਬਾ ਜੀ ਫਰੀਦ ਵੱਲੋਂ ਮਿਲਦੇ ਹੁੰਦੇ, ਹਾਂਜੀ, ਉੱਥੋਂ ਮਿਲਦੇ ਹੁੰਦੇ ਸੀ, ਸਾਨੂੰ ਚੈੱਕ ਦਿੰਦੇ ਹੁੰਦੇ ਸੀ, ਕਦੇ ਦੋ ਹਜ਼ਾਰ ਦਾ ਦੇ ਤਾ, ਕਦੇ ਉਹ ਵੀ ਛੇ ਮਹੀਨਿਆਂ ਬਾਅਦ, ਚਾਰਾਂ ਮਹੀਨਿਆਂ ਬਾਅਦ ਉਦੋਂ ਮਿਲਦਾ ਹੁੰਦਾ ਸੀ।
ਬਾਬਾ ਫਰੀਦ ਜੀ ਦੀ ਜਗ੍ਹਾ ਤੋਂ।
ਹੁਣ ਉਹਨਾਂ ਨੇ ਵੀ ਨਹੀਂ ਕਦੇ ਦਿੱਤਾ ਜੀ। ਅੱਗੇ ਫੋਨ ਕਰਕੇ ਸੱਦ ਲੈਂਦੇ ਸੀ, ਹੁਣ ਉਹ ਵੀ ਨਹੀਂ ਫੋਨ ਕਰਕੇ ਸੱਦਦੇ ਹੈਗੇ।
ਕੀ ਗੱਲ ਕਰੀਏ, ਕਿਹਨੂੰ ਬਲੇਮ ਦਈਏ ਇਸ ਚੀਜ਼ ਦਾ? ਜ਼ਿੰਮੇਵਾਰ ਕੌਣ ਆ? ਹਰਪ੍ਰੀਤ ਜਾਂ ਹਰਪ੍ਰੀਤ ਦੀ ਬਿਮਾਰੀ, ਜਾਂ ਬਿਮਾਰੀ ਨੂੰ ਦੇਣ ਵਾਲੇ ਸਾਡੇ ਉਹ ਘਟੀਆ ਸਿਸਟਮ ਨੂੰ ਚਲਾਉਣ ਵਾਲੇ ਉਹ ਲੋਕ ਜਿਨ੍ਹਾਂ ਨੇ ਅੱਜ ਪੰਜਾਬ ਦੇ ਪਾਣੀ ਦੇ ਵਿੱਚ ਕੈਂਸਰ ਘੋਲਤਾ।
ਚੁੱਪ ਨਹੀਂ ਰੋਂਦਾ।
ਆ ਨਿੱਕੇ ਜਿਹੇ ਬੱਚੇ ਨੇ ਜਿਹੜਾ ਗੰਦਾ ਪਾਣੀ, ਉਹ ਜਰਖੇਜ ਧਰਤੀ ਦੇ ਵਿੱਚੋਂ ਅੰਮ੍ਰਿਤ ਵਰਗਾ ਪਾਣੀ ਨਿਕਲਦਾ ਸੀ ਜਿੱਥੇ, ਉਹਦੇ ਚੋਂ ਗੰਦਾ ਪਾਣੀ ਪੀ ਪੀ ਕੇ ਅੱਜ ਨਿੱਕੇ ਨਿੱਕੇ ਬੱਚਿਆਂ ਨੂੰ ਕੈਂਸਰ ਹੋ ਰਿਹਾ। ਫੈਕਟਰੀਆਂ ਦਾ ਪਾਣੀ ਆ ਦਰਿਆਵਾਂ ਦੇ ਵਿੱਚ ਸੁੱਟੀ ਜਾਂਦੇ ਆ। ਲੜਾਈਆਂ ਲੜਨ ਵਾਲੇ ਹੌਲੀ ਹੌਲੀ ਉਹ ਵੀ ਚੁੱਪ ਕਰ ਜਾਂਦੇ ਆ ਰੌਲਾ ਰੂਲਾ ਪਾ ਕੇ। ਫਿਰ ਕੋਈ ਹੋਰ ਲੜਾਈ ਲੜਨ ਲੱਗਦਾ, ਉਹ ਵੀ ਹੌਲੀ ਹੌਲੀ ਚੁੱਪ ਕਰ ਜਾਂਦਾ, ਪਰ ਲੜਾਈ ਉੱਥੇ ਦੀ ਉੱਥੇ ਹੀ ਰਹਿੰਦੀ ਆ। ਉਹ ਗੰਦ ਉਵੇਂ ਹੀ ਸਾਡੇ ਪਾਣੀਆਂ ਦੇ ਵਿੱਚ ਜ਼ਹਿਰ ਘੋਲੀ ਜਾ ਰਹੀ ਆ। ਸਾਰੀਆਂ ਲੁਧਿਆਣੇ ਦੀਆਂ ਫੈਕਟਰੀਆਂ ਦਾ ਪਾਣੀ ਬਠਿੰਡਾ, ਮੁਕਤਸਰ ਸਾਈਡ ਇੱਧਰ ਨੂੰ ਕਹਿਰ ਵਾਂਗ ਟੁੱਟਿਆ। ਲੁਧਿਆਣੇ ਸ਼ਹਿਰ ਤੋਂ ਬਾਹਰ ਹੀ ਆਪਾਂ ਨਿਕਲ ਜਾਈਏ ਬੇਟ ਏਰੀਏ ਤੋਂ, ਮੇਰਾ ਸਹੁਰਾ ਪਰਿਵਾਰ ਆ, ਬਲੀਪੁਰ ਪਿੰਡ ਆ, ਹੰਬੜਾਂ ਦੇ ਕੋਲੇ, ਲੁਧਿਆਣੇ ਜ਼ਿਲ੍ਹੇ 'ਚ। ਸਾਰੇ ਪਿੰਡ ਦਾ ਪਿੱਛੇ ਸਰਵੇ ਹੋਇਆ, ਨੱਬੇ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਜਾਂ ਕੈਂਸਰ ਦੀਆਂ ਬਿਮਾਰੀਆਂ ਆਈਆਂ। ਨੱਬੇ ਪਰਸੈਂਟ ਲੋਕਾਂ ਦੇ ਵਿੱਚ ਇਹ ਬਿਮਾਰੀ ਪਾਈ ਗਈ, ਬਜ਼ੁਰਗਾਂ ਦੇ ਵਿੱਚ ਖਾਸ ਕਰਕੇ। ਸਾਡੇ ਆਪਣੇ ਘਰ ਦੇ ਵਿੱਚ ਪੰਜ ਮੈਂਬਰਾਂ ਨੂੰ ਕਾਲਾ ਪੀਲੀਆ ਤੇ ਪੰਜ ਮੈਂਬਰਾਂ ਦੇ ਵਿੱਚੋਂ ਤਿੰਨ ਜਾ ਚੁੱਕੇ ਆ, ਦੋ ਰਹਿ ਗਏ ਆ। ਉਸ ਤੋਂ ਅੱਗੇ ਨੂੰ ਨਿਕਲ ਜਾਈਏ ਗਾਂਹ, ਜਿੰਨਾ ਏਰੀਆ ਦਰਿਆ ਦੇ ਆਸ-ਪਾਸ ਬੈਠਾ, ਉਹ ਸਾਰੇ ਲੋਕਾਂ ਦੇ ਵਿੱਚ ਇਹ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਨੇ ਉਹਨਾਂ ਦੇ ਖੂਨ ਦੇ ਵਿੱਚ ਘਰ ਕਰ ਲਿਆ, ਤੇ ਜਿਹਦਾ ਖਮਿਆਜਾ ਸਾਨੂੰ ਅੱਜ ਇਹਨਾਂ ਬੱਚਿਆਂ ਦੀਆਂ ਬਲੀਆਂ ਦੇਣ ਵਾਲੇ ਹਾਲਾਤ ਬਣੇ ਪਏ ਸਾਡੇ ਕੋਲ। ਹਰਪ੍ਰੀਤ ਵਰਗੇ ਬੱਚੇ ਛੋਟੇ ਛੋਟੇ ਇਹ ਖਮਿਆਜਾ ਭੁਗਤ ਰਹੇ ਨੇ। ਇਹਦਾ ਜ਼ਿੰਮੇਵਾਰ ਆ ਜਿਹੜਾ ਬੰਦਾ, ਉਹਦੇ ਕੰਨ ਤੇ ਜੂੰ ਨਹੀਂ ਸਰਕਦੀ ਉਹਨਾਂ ਦੇ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, ਉਹ ਉਸੇ ਤਰ੍ਹਾਂ ਆਪਦਾ ਕੰਮ ਕਰੀ ਜਾ ਰਹੇ ਆ। ਬਸ ਇਹ ਆ ਵੀ ਕਦੇ ਥੋੜੇ ਪੈਸੇ ਉਹਨਾਂ ਨੂੰ ਵੱਧ ਦੇਣੇ ਪੈ ਜਾਂਦੇ ਆ। ਪਰ ਅਸੀਂ ਹੈਰਾਨ ਰਹਿ ਗਏ। ਮੈਂ ਤੁਹਾਡੇ ਨਾਲ ਇੱਕ ਗੱਲ ਪਰਸਨਲ ਸ਼ੇਅਰ ਕਰਨੀ ਚਾਹੁੰਦਾ। ਸਾਡੇ ਸੁਪਨਿਆਂ ਦੇ ਘਰ ਵਿੱਚ ਜਿਹੜਾ ਪਾਣੀ ਆ ਸਾਡਾ, ਜਿਹੜਾ ਨਹਾਉਣ ਧੋਣ ਦਾ, ਕੱਪੜਿਆਂ ਦਾ ਪਾਣੀ ਆ, ਅਸੀਂ ਛੱਪੜ ਬਣਾਇਆ ਤਿੰਨ ਖਾਨਿਆਂ ਦਾ, ਉਹਦੇ ਵਿੱਚ ਫਿਲਟਰ ਕਰਕੇ ਅੱਗੇ ਅਗਲਾ ਪਾਣੀ ਹੈ ਜਿਹੜਾ ਤੀਜੇ ਖਾਨੇ ਚੋਂ ਅਸੀਂ ਆਪਣੇ ਖੇਤਾਂ 'ਚ ਯੂਜ਼ ਕਰਦੇ ਹਾਂ।
ਅਸੀਂ ਪਿਛਲੇ ਸਮੇਂ ਤੋਂ ਕਾਫੀ ਟਾਈਮ ਤੋਂ ਇਸ ਗੱਲ ਲਈ ਚਿੰਤਤ ਸੀ ਵੀ ਪਾਣੀ ਦੀ ਮਾਤਰਾ ਵੱਧਦੀ ਜਾਂਦੀ ਹੈ, ਆਪਾਂ ਕੀ ਕਰਾਂਗੇ ਹੱਲ। ਅਸੀਂ ਵੱਡੀਆਂ ਵੱਡੀਆਂ ਸੰਸਥਾਵਾਂ 'ਚ, ਵੱਡਿਆਂ ਅਦਾਰਿਆਂ 'ਚ ਵਿਜ਼ਿਟ ਕੀਤਾ, ਅਸੀਂ ਨਾਂ ਨਹੀਂ ਲੈਣਾ ਚਾਹੁੰਦੇ। ਅਸੀਂ ਦੇਖਿਆ ਵੀ ਉਹਨਾਂ ਨੇ ਕ- ਪ੍ਰਬੰਧ ਕੀਤੇ ਹੋਣਗੇ, ਆਪਾਂ ਵੀ ਉਦਾਂ ਦੇ ਪ੍ਰਬੰਧ ਕਰ ਲੈਂਦੇ ਆ। ਤਾਂ ਸਾਨੂੰ ਦੇਖ ਕੇ ਬੜੀ ਹੈਰਾਨੀ ਹੋਈ। ਉਹ ਸਾਨੂੰ ਵੀ ਉਹਨਾਂ ਨੇ ਇਹੀ ਰਾਏ ਦਿੱਤੀ ਵੀ ਤੁਸੀਂ ਬੋਰ ਕਰਕੇ ਪਾਣੀ ਜ਼ਮੀਨ 'ਚ ਸੁੱਟ ਦਿਓ। ਉਹਨਾਂ ਨੇ ਵੱਡੇ ਬੋਰ ਕੀਤੇ ਹੋਏ ਆ, ਮੰਨ ਲਓ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਇੰਚ ਦੇ ਏਡੇ ਏਡੇ ਮੋਟੇ ਪਾਈਪ ਥੱਲੇ ਜ਼ਮੀਨ 'ਚ ਸਿੱਧਾ, ਜਿੱਥੇ ਕੈਮੀਕਲ, ਜਿੱਥੇ ਬਾਇਓ ਦੀ ਮਤਲਬ ਇਨਸਾਨੀ ਬੈਕਟੀਰੀਆ, ਹਸਪਤਾਲ ਵੱਡੇ ਵੱਡੇ, ਉਹ ਸਾਰਾ ਕੁਝ ਪਾਣੀ ਦੇ ਵਿੱਚ ਸਿੱਟੀ ਜਾਂਦੇ ਥੱਲੇ। ਵੱਡੀਆਂ ਵੱਡੀਆਂ ਫੈਕਟਰੀਆਂ ਵਾਲੇ ਇੰਡਸਟਰੀਅਲਸ ਉਹ ਜ਼ਮੀਨ ਦੇ ਵਿੱਚ ਬੋਰ ਕਰਕੇ ਸਿੱਟੀ ਜਾਂਦੇ ਆ। ਕਹਿੰਦੇ ਕੌਣ ਪੁੱਛਦਾ ਇੱਥੇ? ਛੋਟਾ ਜਿਹਾ ਪਲਾਂਟ ਲਾਇਆ ਹੋਇਆ, ਟ੍ਰੀਟਮੈਂਟ ਪਲਾਂਟ ਇੱਕ ਦਸ ਲੱਖ ਦਾ, ਉਹ ਦਿਖਾਵੇ ਨੂੰ ਚੱਲੀ ਜਾਂਦਾ। ਉਹਨੂੰ ਆਉਂਦੇ ਆ, ਉਹ ਚੈੱਕ ਕਰਦੇ ਆ ਪਾਣੀ, ਉਹ ਬੂਟਿਆਂ ਨੂੰ ਲਾਈ ਜਾਂਦੇ ਆ, ਉਹਨੇ ਕੁ ਨਾਲ ਪਾਣੀ ਬਸ ਚੱਲੀ ਜਾਂਦਾ। ਜਿਹੜਾ ਅਸਲ ਪਾਣੀ ਆ ਗੰਦਗੀ ਵਾਲਾ, ਕੈਮੀਕਲ ਵਾਲਾ, ਉਹ ਜ਼ਮੀਨ ਦੇ ਵਿੱਚ ਸੁੱਟਿਆ ਜਾ ਰਿਹਾ ਅੱਜ ਲੁਧਿਆਣੇ ਸ਼ਹਿਰ ਦੀਆਂ ਵੱਡੀਆਂ ਇੰਡਸਟਰੀਆਂ ਦੇ ਵਿੱਚ। ਪਰ ਦੇਖੂ ਕੌਣ, ਫੜੂ ਕੌਣ? ਉਹਨਾਂ ਦੀਆਂ ਤਾਂ ਫੈਕਟਰੀਆਂ ਭਰਾਵੋ, ਉਹਨਾਂ ਦੀਆਂ ਹੀ ਤਾਂ ਫੈਕਟਰੀਆਂ ਜਿਨ੍ਹਾਂ ਨੇ ਫੜਨ ਜਾਣਾ, ਉਹਨਾਂ ਦੇ ਤਾਂ ਧੀਆਂ ਪੁੱਤ ਆਈਪੀਐਸ ਲੱਗੇ ਹੋਏ ਨੇ। ਹਰਪ੍ਰੀਤ ਉਹਨਾਂ ਨੇ ਆਈਪੀਐਸ ਥੋੜੀ ਬਣਨਾ, ਇਹ ਤਾਂ ਜੰਮਣ ਤੋਂ ਪਹਿਲਾਂ ਹੀ ਮਰਨ ਵਾਲੇ ਕਰਤੇ ਅਸੀਂ। ਇਹਨਾਂ ਨੇ ਤਾਂ ਹਜੇ ਕੁਝ ਬਣਨਾ ਸੀ, ਸੋਚਿਆ ਹੀ ਸੀ ਵੀ ਮੈਂ ਦੇਸ਼ ਦੀ ਰਾਖੀ ਕਰਨੀ ਹੈ, ਮੈਂ ਫੌਜੀ ਬਣਨਾ, ਤਾਂ ਉਹਦੀ ਬਾਂਹ ਹੀ ਵੱਢਣ ਵਾਲੀ ਕਰਤੀ ਜਵਾਕ ਦੀ, ਜ਼ਿੰਦਗੀ ਉਹਦੀ ਖਤਮ ਹੋਣ ਵਾਲੀ ਕਰਤੀ। ਗਰੀਬ ਦੀ, ਕਾਲਾ ਸਿੰਘ ਦੀ ਸਾਰੀ ਜ਼ਿੰਦਗੀ ਲੰਘੀ ਸਾਂਝੀ ਸੀਰੀ ਰਲਦੇ ਦੀ, ਆਪਣੇ ਘਰਾਂ ਦੇ ਵਿੱਚ ਤੁਹਾਡੇ ਕੰਮ ਕਰਦੇ ਦੀ, ਤੇ ਅੱਜ ਉਹਨੂੰ ਐ ਸੀ ਵੀ ਮੇਰਾ ਪੁੱਤ ਗੱਭਰੂ ਹੋਇਆ, ਸੁੱਖ ਲਊਂਗਾ, ਆਰਾਮ ਲਊਂਗਾ। ਪੂਜਾ ਭੈਣ ਨੂੰ ਐ ਸੀ ਮੇਰਾ ਪੁੱਤ ਗੱਭਰੂ ਹੋ ਗਿਆ, ਪੜ੍ਹਾਉਂਗੀ ਲਿਖਾਉਂਗੀ, ਵੱਡਾ ਅਫਸਰ ਬਣਾਉਂਗੀ। ਪਰ ਉਹਨੂੰ ਕੀ ਪਤਾ ਸੀ ਜਿਨ੍ਹਾਂ ਅਫਸਰਾਂ ਦੇ ਘਰਾਂ 'ਚ ਮੈਂ ਪੋਚੇ ਲਾਉਣੀ ਆ, ਉਹਨਾਂ ਅਫਸਰਾਂ ਨੇ ਹੀ ਤਾਂ ਮੇਰੇ ਪੁੱਤ ਦੇ ਘਰ ਸਰੀਰ ਦੇ ਵਿੱਚ ਜ਼ਹਿਰ ਘੋਲਤੀ ਆ। ਇਹ ਤਾਣਾ ਬਾਣਾ ਭਰਾਵੋ ਕਿੱਥੋਂ ਕਿਵੇਂ ਘੁੰਮ ਕੇ ਕਿੱਥੇ ਤੱਕਰ ਜਾ ਰਿਹਾ, ਇਹ ਸਾਨੂੰ ਆਉਣ ਵਾਲੇ ਸਮੇਂ 'ਚ ਦਿਖੂਗਾ, ਪਤਾ ਲੱਗੂਗਾ। ਗੱਲ ਇਹ ਦੁੱਖ ਇਸ ਗੱਲ ਦਾ, ਅੱਗ ਜਿਹਦੇ ਘਰੇ ਲੱਗੀ ਆ ਉਹ ਪਿੱਟਦਾ, ਪਰ ਗਵਾਂਢੀ ਸੇਕ ਲੈਂਦਾ। ਪਾਲਾ ਪੁੱਤ ਪਾਲਾ। ਅੱਜ ਇਸ ਬੱਚੇ ਦੀ ਗੱਲ ਨਹੀਂ ਹੈਗੀ, ਗੱਲ ਸਾਡੇ ਪੰਜਾਬ ਦੇ ਆਉਣ ਵਾਲੇ ਭਵਿੱਖ ਦੀ ਆ, ਸਾਡੀਆਂ ਨਸਲਾਂ ਦੀ ਆ। ਅੱਜ ਜੇ ਕਾਲੇ ਦੇ ਪੁੱਤ ਨੂੰ ਇਹ ਗੱਲ ਹੋਈ ਆ, ਕੱਲ ਨੂੰ ਤੁਹਾਡੇ ਪੁੱਤਾਂ ਤੱਕ ਪਹੁੰਚਣ ਨੂੰ ਜ਼ਿਆਦਾ ਦੇਰ ਨਹੀਂ ਲੱਗਣੀ। ਉਹੀ ਪਾਣੀ, ਉਹੀ ਵਾਤਾਵਰਨ, ਉਹੀ ਖਾਣੇ ਪੀਣੇ ਤੁਹਾਡੇ ਧੀਆਂ ਪੁੱਤਾਂ ਦੇ ਆ, ਜਿਹੜਾ ਕਾਲੇ ਦਾ ਪੁੱਤ ਖਾਂਦਾ ਸੀ। ਉਸੇ ਧਰਤੀ ਤੇ ਤੁਸੀਂ ਰਹਿੰਦੇ ਹੋ ਜਿੱਥੇ ਇਹ ਰਹਿੰਦਾ ਸੀ।
ਇੰਤਜ਼ਾਰ ਕਿਸ ਚੀਜ਼ ਦਾ? ਅੱਜ ਵੀ ਕੁਝ ਲੋਕ ਆਪਦਿਆਂ ਨੂੰ ਬਾਹਰ ਭੇਜੀ ਜਾਂਦੇ ਆ ਵੀ ਚੱਲ ਆਪਾਂ ਇੱਥੇ ਤਾਂ ਭਾਈ ਮਾੜਾ ਹਾਲ ਆ, ਤੁਸੀਂ ਬਾਹਰ ਜਾਓ, ਆਪਾਂ ਪੀਆਰ ਲੈ ਕੇ ਰੱਖ ਲਓ, ਕੋਈ ਗੱਲ ਨਹੀਂ। ਦੇਖੋ, ਆਪਦਿਆਂ ਲਈ ਸਿਕਿਉਰਿਟੀ ਆ ਵੀ ਬਾਹਰ ਨਿਕਲ ਜਾਈਏ, ਇੱਥੇ ਜਿਹੜੇ ਰਹਿਣਗੇ ਉਹਨਾਂ ਲਈ ਕੀ ਆ ਫਿਰ? ਆਹ ਸਾਡੀ ਹੱਥ ਜੋੜ ਕੇ ਬੇਨਤੀ ਆ ਸਰਕਾਰੇ ਦਰਬਾਰੇ, ਜਿੱਥੇ ਵੀ ਸਾਡੀ ਇਹ ਵੀਡੀਓ ਪਹੁੰਚਦੀ ਉੱਥੇ ਪਹੁੰਚਾਓ, ਸ਼ੇਅਰ ਕਰੋ। ਭਰਾਵੋ, ਥੋੜੀ ਮੋਟੀ ਸ਼ਰਮ ਖਾਓ, ਆਪਣੀ ਜ਼ਿੰਮੇਵਾਰੀ ਨਿਭਾਓ। ਸਾਡੀ ਆ ਸਰਕਾਰ ਜਿਹੜੀ ਬਣੀ ਆ, ਬੜੀਆਂ ਉਮੀਦਾਂ ਵਾਲੀ ਸਰਕਾਰ ਆ, ਬੜੀਆਂ ਜ਼ਿੰਮੇਵਾਰੀਆਂ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਵੀ ਉਹਨਾਂ ਦੋ ਧੜਿਆਂ ਦੇ ਵਿੱਚੋਂ ਕੱਢਿਆ ਸੀ। ਇੱਕ ਆਉਂਦਾ ਸੀ, ਦੂਜਾ ਚਲੇ ਜਾਂਦੇ, ਦੂਜਾ ਆਉਂਦਾ ਸੀ, ਫੇਰ ਉਹ ਆ ਜਾਂਦਾ ਸੀ, ਘੁੰਮੀ ਜਾਂਦੇ ਸੀ। ਇਹਨਾਂ ਤੋਂ ਬਹੁਤ ਉਮੀਦਾਂ ਵਾ ਤੇ ਅਸੀਂ ਇਸ ਗੱਲ ਤੋਂ ਉਮੀਦ ਵੀ ਰੱਖਦੇ ਹਾਂ, ਕਿਉਂਕਿ ਸਾਡੇ ਇਸ ਸਰਕਾਰ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਨੁਮਾਇੰਦੇ ਨੇ ਜਿਨ੍ਹਾਂ ਨੇ ਇਹਨਾਂ ਪਾਣੀਆਂ ਦੀ ਲੜਾਈ ਲੜੀ ਆ। ਅਸੀਂ ਵੀ ਉਹਨਾਂ ਦੇ ਨਾਲ ਹੁੰਦੇ ਸੀ। ਉਹਨਾਂ ਵੀਰਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ, ਹੁਣ ਸਰਕਾਰ ਤੁਹਾਡੀ ਬਣੀ ਹੋਈ ਆ, ਹੁਣ ਤੁਹਾਡੇ ਹੱਥ ਦੇ ਵਿੱਚ ਵਾਗਡੋਰ ਆ, ਹੁਣ ਉਹਨਾਂ ਫੈਕਟਰੀਆਂ ਨੂੰ ਤਾਲੇ ਲਵਾਉਣ ਦਾ ਟਾਈਮ ਆ ਗਿਆ। ਹੁਣ ਇਦਾਂ ਦੇ ਹਰਪ੍ਰੀਤ ਵਰਗੇ ਬੱਚਿਆਂ ਦੀਆਂ ਜ਼ਿੰਦਗੀਆਂ ਨੂੰ ਬਚਾਉਣ ਦਾ ਦਾਰੋਮਦਾਰ ਤੁਹਾਡੇ ਹੱਥ 'ਚ ਆ ਗਿਆ। ਇਹ ਬੱਚਾ ਸਾਡੇ ਕੋਲੇ ਆਇਆ, ਅਸੀਂ ਇਹਦੇ ਲਈ ਵੀਡੀਓ ਨਹੀਂ ਪਾ ਰਹੇ, ਇਲਾਜ ਲਈ waheguru ਕਰਾਉਣਗੇ ਸੱਚੇ ਪਾਤਸ਼ਾਹ। ਇਹਦੀ ਜ਼ਿੰਦਗੀ ਬਚਦੀ ਹੋਵੇ ਕਿਸੇ ਵੀ ਤਰੀਕੇ ਸੱਚੇ ਪਾਤਸ਼ਾਹ ਕਿਰਪਾ ਕਰਨ। ਤੁਹਾਡੀਆਂ ਅਰਦਾਸਾਂ ਦੀ ਲੋੜ ਆ, ਤੁਹਾਡੀਆਂ ਦੁਆਵਾਂ ਦੀ ਲੋੜ ਆ, ਤੁਹਾਡੀਆਂ ਅਸੀਸਾਂ ਦੀ ਲੋੜ ਆ। ਹਰਪ੍ਰੀਤ ਨੂੰ ਇਸ ਟਾਈਮ ਕਿਸੇ ਦਵਾਈ ਦੀ ਨਹੀਂ, ਦੁਆ ਦੀ ਲੋੜ ਆ, ਕਿਉਂਕਿ ਦਵਾਈਆਂ ਤਾਂ ਅਕਾਲ ਪੁਰਖ waheguru ਸੱਚੇ ਪਾਤਸ਼ਾਹ ਨੇ ਆਪਣੇ ਆਪ ਕਰਾ ਲੈਣੀਆਂ। ਸੱਚੇ ਪਾਤਸ਼ਾਹ ਨੇ supneya da ghar ਵਿੱਚ ਸਾਡੀਆਂ ਕਲਯੁਗੀਆਂ ਦੀਆਂ ਜ਼ਿੰਦਗੀਆਂ ਸਵਾਰਤੀਆਂ, ਇਸ ਬੱਚੇ ਦੀ ਤਾਂ ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਸਵਾਰਨਗੇ, ਸਾਨੂੰ ਭਰੋਸਾ ਉਹਦੇ ਤੇ। ਪਰ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਿਓ, ਅੱਲਾ ਰਾਮ waheguru ਭਗਵਾਨ ਅੱਗੇ ਅਰਦਾਸ ਕਰਿਓ ਇਸ ਬੱਚੇ ਦੀ ਜ਼ਿੰਦਗੀ ਵਾਸਤੇ, ਵੀ ਇਹ ਬੱਚੇ ਦੀ ਆਉਣ ਵਾਲੀ ਜ਼ਿੰਦਗੀ ਤੰਦਰੁਸਤੀ ਭਰੀ ਹੋਵੇ। ਆ ਜਿਹੜੀ ਸਮੱਸਿਆ ਦੇ ਵਿੱਚੋਂ ਇਹ ਨਿਕਲ ਰਿਹਾ, ਇਹਦੇ ਵਿੱਚੋਂ ਇਹ ਬੱਚਾ ਬਾਹਰ ਆ ਜਾਵੇ। ਤੇ ਇਦਾਂ ਦੇ ਹੋਰ ਬਹੁਤ ਬੱਚੇ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਜਾਂ ਜਿਹੜੇ ਅੱਜ ਵੀ ਭੁਗਤ ਰਹੇ ਨੇ, ਉਹਨਾਂ ਦੀ ਜ਼ਿੰਦਗੀ ਨੂੰ ਬਚਾਉਣ ਲਈ ਉਪਰਾਲਾ ਕਰੀਏ, ਆਪਣੇ ਜ਼ਿੰਮੇਵਾਰੀਆਂ ਨੂੰ ਸਮਝੀਏ ਤੇ ਸੰਭਾਲੀਏ। ਕੋਈ ਗੱਲ ਨਹੀਂ ਭੈਣੇ, waheguru ਕਿਰਪਾ ਕਰਨਗੇ। ਆਪਾਂ ਹਰਪ੍ਰੀਤ ਨੂੰ ਇੱਥੇ ਐਡਮਿਟ ਕਰਦੇ ਹਾਂ ਅਸੀਂ, ਜਿਹੜੇ ਵੀ ਕੋਈ ਇਹਦੇ ਟੈਸਟ ਹੋਣਗੇ, ਜਿਹੜਾ ਵੀ ਕੋਈ ਇਹਦਾ ਇਲਾਜ ਹੋਊਗਾ। ਦੇਖੋ ਅਸੀਂ ਕੌਣ ਆ ਕਰਾਉਣ ਵਾਲੇ, ਸਾਡੀ ਤਾਂ ਆਪਦੀ ਔਕਾਤ ਨਹੀਂ ਇੰਨੀ, ਪਰ ਮਹਾਰਾਜ ਕਿਰਪਾ ਕਰਨ, ਇਲਾਜ ਵੱਲੋਂ ਨਹੀਂ ਕੋਈ ਕਮੀ ਛੱਡਾਂਗੇ, ਬਾਕੀ ਕਰਨਾ ਕਰਾਉਣਾ ਉਹਨੇ ਉੱਪਰ ਵਾਲੇ ਨੇ। ਠੀਕ ਹੈ ਭੈਣ, waheguru ਮਿਹਰ ਕਰਨਗੇ, ਕੋਈ ਨਾ ਕਾਲਾ ਸਿਆ ਫਿਕਰ ਨਾ ਕਰ, waheguru ਮਿਹਰ ਕਰਨਗੇ। ਤੁਸੀਂ ਇੱਥੇ ਰੁਕੋ ਸਾਡੇ ਕੋਲੇ ਤੇ ਸੇਵਾ ਕਰਾਓ ਸਾਡੇ ਇੱਥੇ ਰਹਿ ਕੇ, waheguru ਅੱਗੇ ਅਰਦਾਸ ਕਰਿਆ ਕਰੋ, ਗੁਰੂ ਘਰ ਜਾਇਆ ਕਰੋ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। Waheguru ਜੀ ਕਾ ਖਾਲਸਾ, waheguru ਜੀ।
ਠੀਕ ਆ, ਖੁਸ਼ ਹੋ ਜਾ, ਹੱਸ ਪਿਆ, ਹੱਸ ਪਿਆ, ਖੁਸ਼ ਰਹਿਣਾ, ਠੀਕ ਆ। ਬਾਬਾ ਜੀ ਮਿਹਰ ਕਰਨਗੇ, ਤੂੰ ਦੇਖੀ ਚੱਲੀ, ਤੂੰ ਕਿੰਨੀ ਛੇਤੀ ਠੀਕ ਹੋਣਾ। ਠੀਕ ਹੈ ਫਿਰ ਫੌਜੀ ਸਾਹਿਬ, ਇਧਰਲੇ ਹੱਥ ਨਾਲ ਬਣਾਉਣਾ ਹੱਥ। ਹਾਂ ਏਦਾਂ। ਠੀਕ ਹੈ ਫੌਜੀ ਸਾਹਿਬ, ਲੈ ਕੈਂਡੀ ਖਾ ਲਾ।
Thank you ਬੋਲੋ। Thank you.
ਹਮ।